ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਲਓ ਜੀ ਵੀਰੇ, ਹੁਣ ਦਿਖਾਉਣਾ ਅੱਜ ਆਪਾਂ ਇੱਕ ਫਾਰਮ ਬਾਈ ਦਾ।
ਆਂਟੀ, ਹੁਣ ਤਾਂ ਆਹ ਵੀ ਕਰਾ ਲਾ।
ਤੇ ਅੱਗੇ ਆਪਾਂ ਗੱਲ ਕਰਾਂਗੇ ਵੀਰੇ ਕੱਟੀਆਂ ਬਾਰੇ। ਇੱਕ ਭਰਾ ਨੇ ਸਾਡੇ ਪਿੰਡ ਬਾਦਸ਼ਾਹਪੁਰ ਕੱਟੇ ਲੈਣੀਆਂ ਤੀਆਂ ਯੂਪੀ ਵਾਲਿਆਂ ਤੋਂ, ਜੋ ਕਿ ਵੱਢਣ ਲਈ ਉਹ ਜਾ ਰਹੀ ਸੀ ਟੈਂਪੂ 'ਚ। ਤੇ ਉਹ ਬਾਈ ਨੇ ਕੱਟੀਆਂ ਲੈ ਲਈਆਂ। ਕੱਟੀਆਂ ਵੀ ਬਹੁਤ ਸੋਹਣੀਆਂ ਤੀਆਂ, ਗੋਲ ਸਿੰਗ ਮਾਰ ਕੇ ਉਹ। ਤੇ ਉਹ ਬਾਈ ਨੇ ਆਪਾਂ ਨੂੰ ਬੁਲਾਇਆ ਤੇ ਆਪਾਂ ਉਹਦੇ ਕੱਟੀਆਂ ਦੇਖੀਆਂ। ਤੇ ਕੱਟੀਆਂ ਨੂੰ ਵੀਰੇ ਆਪਾਂ ਨੇ ਦੇਖ ਕੇ ਦਵਾਈ ਭਰਨ ਤੋਂ ਬਾਅਦ ਆਪਾਂ ਨੂੰ ਪਾਊਡਰ ਲਿਖਤਾ ਸੀ ਅਰਸ਼ ਰਿਪਨੋਮਿਨ ਵਰਦਨ। ਆਹ ਦੇਖੋ ਕੱਟੀ ਜੀ, ਤੇ ਆਪਾਂ ਇਹਨੂੰ ਸਮਾਨ ਲਿਖਿਆ ਹੋਇਆ। ਉਹ ਤੋਂ ਬਾਅਦ ਵੀਰੇ ਇਹ ਹੀਟ 'ਚ ਆਉਂਦੀ ਆ ਥੋੜ੍ਹੇ ਦਿਨਾਂ ਮਗਰੋਂ, ਤੇ ਆਪਾਂ ਇਹਦੇ ਮਹਾਂਵੀਰ ਦੀ ਏ ਕਰਤੀ। 2 ਦਿਨ ਮਹਾਂਵੀਰ ਦੀ ਏ ਕੀਤੀ ਆ ਵੀਰਾ ਬਲੀ ਦੀ, ਤੇ ਕੁਛ ਨਹੀਂ ਲਾਇਆ ਇਹਦੇ। ਤੇ ਉਹ ਤੋਂ ਬਾਅਦ ਵੀਰੇ ਘੱਟ ਤੋਂ ਘੱਟ ਅੱਜ ਨੂੰ 50 ਦਿਨ ਹੋ ਗਏ ਤੇ ਅੱਜ ਵੀਰੇ ਆਪਾਂ ਚੈੱਕ ਕਰਤੀ ਇਹ ਕੱਟੀ, ਤੇ ਬਾਈ ਦੀ ਕੱਟੀ ਗੱਭਣ ਨਿਕਲੀ ਤੇ ਬਹੁਤ ਖੁਸ਼ ਹੋਇਆ। ਤੇ ਯਾਰ ਆਪਾਂ ਨੂੰ ਇਹ 2000 ਰੁਪਈਆ ਦੇਣ ਲੱਗ ਗਿਆ ਸੀਗਾ ਤੇ ਆਪਾਂ ਬਾਈ ਤੋਂ ਲਿਆ ਨਹੀਂ ਹੈਗਾ, ਬਸ ਬਾਈ ਖੁਸ਼ੀ ਦੇ ਵਿੱਚ। ਤੁਹਾਨੂੰ ਦਿਖਾਉਣੇ ਆ ਉਹ ਬਾਈ ਕਿਹੜਾ ਗਾ, ਸਾਡੇ ਪਿੰਡ ਦਾ ਮਿਸਤਰੀ ਦਰਸ਼ਨ ਸਿੰਘ। ਲਓ ਜੀ, ਤੇ ਅੱਜ ਬਾਈ ਪੂਰਾ ਖੁਸ਼ ਸੀਗਾ ਤੇ ਇਹਨੇ ਲਵੇ ਜਿਹੜੇ ਬੱਚੇ ਤੇ ਉਹਨਾਂ ਨੂੰ ਯਾਰ ਬੰਨਤਾ। ਉਸ ਤੋਂ ਬਾਅਦ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਸ਼ੇਅਰ ਕਰ ਦਿਓ। ਜਿਹੜੇ ਪਸ਼ੂ ਰਿਪੀਟਰ ਨੇ, ਉਹਨਾਂ ਦਾ ਹੱਲ ਹੈਗਾ ਵੀਰੇ, ਅੱਕਿਆ ਨਾ ਕਰੋ ਤੇ ਉਹਨੂੰ ਵਧੀਆ ਡਾਇਟ ਦਿਓ, ਵਧੀਆ ਪਾਊਡਰ ਪਾਓ, ਤੁਹਾਡੇ ਪਸ਼ੂ ਵੀਰੇ ਪੱਕਾ ਰਹਿਣਗੇ, ਕੋਈ ਦਿੱਕਤ ਨਹੀਂ ਆਉਣੀ ਹੈਗੀ। ਨਿੱਕੇ ਹੁੰਦੇ ਦਾ ਪਾਊਡਰ ਵੱਧ ਪਾਇਆ ਕਰੋ ਵੀਰੇ। ਸਾਰਿਆਂ ਦਾ ਧੰਨਵਾਦ ਭਰਾਵਾਂ ਦਾ।